ਹਾਂਜੀ ਜਗਤਾਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਥੈਰੇਪੀ ਕਰਵਾ ਰਹੇ ਹੋ ਬਿਨਾਂ ਦਵਾਈਆਂ ਤੋਂ?
ਹਾਂਜੀ।
ਤੇ ਤੁਹਾਨੂੰ ਕੀ ਪ੍ਰੋਬਲਮ ਸੀ ਤੇ ਕਿੰਨਾ ਟਾਈਮ ਹੋ ਗਿਆ ਸੀ?
ਮੈਨੂੰ ਹੋ ਗਈ 3-4 ਮਹੀਨੇ ਹੋ ਗਏ, ਪੇਟ ਭਰਿਆ ਭਰਿਆ ਤੇ ਟਾਈਟ ਰਹਿੰਦਾ ਸੀਗਾ ਜੀ।
ਠੀਕ ਹੈ ਜੀ, ਕੀ ਦਿੱਕਤ ਆਉਂਦੀ ਸੀ ਹੋਰ?
ਹੋਰ ਦਰਦ ਰਹਿੰਦਾ ਸੀਗਾ ਵੀ ਲੱਤਾਂ ਬਾਹਾਂ 'ਚ ਤੇ ਦਿਮਾਗ ਵੀ।
ਟੈਨਸ਼ਨ ਰਹਿੰਦੀ ਸੀ ਦਿਮਾਗ ਦੇ ਉੱਪਰ। ਠੀਕ ਹੈ, ਤੇ ਮੈਡੀਸਨ ਵਗੈਰਾ ਲੈ ਰਹੇ ਸੀ ਤੁਸੀਂ?
ਹਾਂਜੀ, ਬਹੁਤ।
ਕਿੰਨੇ ਟਾਈਮ ਤੋਂ ਲੈਤੀ ਹੈ ਦਵਾਈ?
ਮੈਨੂੰ ਹੋ ਗਈ 3-4 ਮਹੀਨੇ ਹੋ ਗਏ।
3-4 ਮਹੀਨੇ ਤੋਂ ਲਗਾਤਾਰ ਦਵਾਈ ਲੈ ਰਹੇ ਸੀ?
ਹਾਂਜੀ।
ਤੇ ਮੇਰਾ ਕਿਵੇਂ ਪਤਾ ਲੱਗਿਆ ਤੁਹਾਨੂੰ?
ਮੈਂ ਇੰਸਟਾਗ੍ਰਾਮ ਤੇ ਦੇਖੀ ਸੀ ਤੁਹਾਡੀ।
ਠੀਕ ਹੈ, ਅੱਜ ਤੁਹਾਨੂੰ ਕਿੰਨੇ ਦਿਨ ਹੋ ਗਏ ਟ੍ਰੀਟਮੈਂਟ ਲੈਂਦਿਆਂ ਨੂੰ?
ਅੱਜ ਮੈਨੂੰ 9 ਦਿਨ ਹੋ ਗਏ।
ਤੇ ਕਿੰਨੇ ਪਰਸੈਂਟ ਫਰਕ ਹੈ ਜੀ?
ਮੈਂ ਮੰਨ ਕੇ ਚੱਲੋ ਪੂਰੀ ਪਰਸੈਂਟ ਫਰਕ ਹੈ।
100 ਦੇ ਵਿੱਚੋਂ ਕਿੰਨੇ ਪਰਸੈਂਟ ਹੈ ਜੀ?
100 ਚੋਂ 100% ਹੈ ਜੀ ਹੁਣ ਮੈਂ।
ਠੀਕ ਹੈ।
ਹੈ।
ਪਹਿਲਾਂ ਨਾਲੋਂ ਪ੍ਰੋਬਲਮ ਤਾਂ ਨਹੀਂ ਆਉਂਦੀ ਹੁਣ?
ਨਹੀਂ।
ਜਿਵੇਂ ਗੈਸ ਤੇਜ਼ਾਬ ਬਣਦੀ ਸੀ, ਪੇਟ ਭਰਿਆ ਭਰਿਆ ਰਹਿੰਦਾ ਸੀ?
ਨਹੀਂ।
ਲੱਤਾਂ ਦੇ ਵਿੱਚ ਜਿਹੜਾ ਲਗਾਤਾਰ ਦਰਦ ਬਣਿਆ ਰਹਿੰਦਾ ਸੀ, ਠੀਕ ਹੈ ਹੁਣ?
ਹਾਂਜੀ, ਜਮਾ ਠੀਕ ਹੈ।
ਕੀ ਕਹਿਣਾ ਚਾਹੁੰਦੇ ਹੋ ਹੋਰ ਮਰੀਜ਼ਾਂ ਨੂੰ, ਜੇ ਜਿਨ੍ਹਾਂ ਨੂੰ ਇਹ ਪੇਸ਼ੈਂਟਾਂ ਨੂੰ ਪ੍ਰੋਬਲਮ ਹੈ?
ਵੀ ਜ਼ਰੂਰ ਆਓ ਤੇ ਆਪਦਾ ਵਿਜ਼ਿਟ ਕਰਕੇ ਤੇ ਮਤਲਬ ਬੈਨੀਫਿਟ ਲਓ।
ਟ੍ਰੀਟਮੈਂਟ ਕਰਵਾਓ, ਹਨਾ? ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।